ਬਟਾਲਾ ਥਾਣੇ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਏਐਸਆਈ ਤੇ ਪੰਜ ਹਜ਼ਾਰ ਰੁਪਏ ਰਿਸ਼ਵਤ ਲੈਣ ਦੇ ਆਰੋਪ ਲਗਾਏ ਆ। ਪਾਰਟੀ ਨਾਲ ਆਈ ਆ ਆਪ ਆਗੂ ਦੇ। ਤੁਸੀਂ ਆਪ ਆਗੂ ਨੂੰ ਘੇਰ ਲਿਆ, ਆਪ ਆਗੂ ਨੇ ਏਐਸਆਈ ਨੂੰ ਘੇਰ ਲਿਆ। ਤੁਸੀਂ ਬਾਂਹ ਫੜ ਲਈ ਆ, ਤੁਸੀਂ ਦੇਖ ਸਕਦੇ ਹੋ ਬਾਂਹ ਫੜ ਲਈ ਆ। ਏਐਸਆਈ ਨਾਲ ਹੱਥੋਂ ਪਾਈ ਹੋਣ ਦੀ ਕੋਸ਼ਿਸ਼ ਕੀਤੀ, ਏਐਸਆਈ ਭੱਜ ਗਿਆ, ਭੱਜ ਗਿਆ। ਆਪ ਆਗੂ ਨੇ ਵੀ ਮਗਰੇ ਲਾ ਲਈਆਂ ਦਬੀੜਾਂ, ਤੁਸੀਂ ਦੇਖ ਸਕਦੇ ਹੋ। ਆਪ ਆਗੂ ਵੀ ਮਗਰੇ ਭੱਜ ਗਿਆ। ਆਪ ਆਗੂ ਨੇ ਮਗਰੇ ਹੀ ਦਬੀੜ ਲਗਾ ਲਈ। ਏਐਸਆਈ ਜਾਨ ਨੂੰ ਏਐਸਆਈ ਆਪਣਾ ਕੰਮ ਕਰਕੇ ਸ਼ਾਇਦ ਵਾਪਸ ਆ ਗਿਆ, ਆਪਣੀਆਂ ਜੇਬਾਂ ਖਾਲੀ ਕਰਕੇ ਵਾਪਸ ਆ ਗਿਆ। ਥਾਣੇ ਵਿੱਚ ਮਚਿਆ ਹੰਗਾਮਾ, ਮਚ ਗਈ ਹਾਹਾਕਾਰ। ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਇਹ ਆਪ ਆਗੂ ਨੇ ਵੀ ਕਹਿ ਦਿੱਤਾ, ਤੈਨੂੰ ਮੈਂ ਬਣਾਉਣਾ ਬੰਦੇ ਦਾ ਪੁੱਤ। ਤੁਸੀਂ ਦੇਖ ਸਕਦੇ ਹੋ ਏਐਸਆਈ ਕਿਵੇਂ ਭੱਜਿਆ। ਆਪਣੇ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਕਿ ਇਹ ਏਐਸਆਈ ਰਿਸ਼ਵਤ ਦੇ ਆਰੋਪ ਤੋਂ ਬਚੇਗਾ ਜਾਂ ਕੋਈ ਨਾ ਕੋਈ ਜੁਗਾੜ ਕਰ ਲੇਗਾ ਜਾਂ ਨੱਪਿਆ ਜਾਵੇਗਾ।
ਇਹਦੇ ਉੱਪਰ ਨਾ ਸੁੱਟ ਦੇਣ, ਇਹਦੇ ਉੱਪਰ ਸੁੱਟ ਦੇਣੇ ਨੇ। ਇਹਦੇ ਉੱਪਰ ਵੇਖੀ ਭਲਾ ਵੀਰ। ਫੜਿਓ, ਫੜਿਓ,
ਫੜ ਇਹਨੂੰ, ਇੱਧਰ ਆ, ਆ ਇੱਧਰ।
ਫੜ। ਚੱਲ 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 ਚੱਲ।
ਲਿਆ ਲਿਆ ਆ, ਇੱਥੇ ਪੈ ਸੁੱਤੇ ਨੇ। ਅਰੇ ਆ ਕਾਗਜ਼ ਕੱਢ ਕੇ ਫੜਾ। ਭੱਜਿਆ ਕਾ ਤੂੰ? ਇੱਧਰ ਫੜਾ, ਤੈਨੂੰ ਦੱਸਣਾ, ਤੈਨੂੰ ਬੰਦੇ ਦਾ ਪੁੱਤ ਬਣਾਉਣਾ, ਤੈਨੂੰ ਬੰਦੇ ਦਾ ਪੁੱਤ ਬਣਾਉਣਾ ਤੈਨੂੰ।
ਇਹਦੇ ਉੱਪਰ ਨਾ ਸੁੱਟ ਦੇਣ, ਇਹਦੇ ਉੱਪਰ ਸੁੱਟ ਦੇਣੇ ਨੇ। ਇਹਦੇ ਉੱਪਰ ਵੇਖੀ ਭਲਾ ਵੀਰ, ਵੇਖਿਓ ਭਲਾ। ਹੈਗੇ ਹੈਗੇ ਜੀ, ਭਲਾ। ਫੜ ਫੜ, ਲਾ ਲਾ ਤੂੰ ਲਾਈ। ਚਲੋ ਯਾਰ।
ਚੱਲ ਮਨਦੀਪ, ਚਲੋ ਉੱਤੇ। ਅਰੇ ਬਣਾ ਵੀਡੀਓ ਬਣਾ।